ਨਾਲ ਹੀ ਸਤਿਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਗੁਰਮਤਿ ਵਿਚਾਰਾਂ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ ਤੇ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਵਧਾਈਆਂ ਵੀ ਸੰਗਤਾਂ ਨੂੰ ਦੇਣਗੇ। ਧੰਨ ਧੰਨ ਹਮਾਰੇ ਭਾਗ, ਘਰ ਆਇਆ ਪਿਰ ਮੇਰਾ। ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ, ਬਾਬਾ ਜੀ ਵੀ ਪਹਿਲਾਂ ਧਾਰਨਾ ਪੜ੍ਹਦੇ ਸੀ। ਇਹੋ ਜਿਹੇ ਜਿਨ੍ਹਾਂ ਨੇ ਦਰਸ਼ਨ ਕੀਤੇ ਨੇ ਮਹਾਰਾਜ ਦੇ, ਕਈ ਵਾਰ ਸਾਰੇ ਨਗਰਾਂ 'ਚ ਬਾਬਾ ਜੀ ਦੇ ਨਾਲ ਜਾਣਾ ਹੁੰਦਾ, ਸੰਗਤ ਪੁੱਛਦੀ ਹੈ, ਅਸੀਂ ਵੀ ਮਹਾਰਾਜ ਦੇ ਦਰਸ਼ਨ ਕੀਤੇ ਆ। ਮੇਰਾ ਖਿਆਲ ਜੇ ਮੈਂ ਇਹ ਗੱਲ ਸਟੇਜ ਤੋਂ ਕਹਿ ਦਵਾਂ, ਇੰਨੇ ਸੁੰਦਰ ਸਤਿਗੁਰ ਕਿਤੇ ਦੇਖੇ ਨਹੀਂ। ਜਿਨ੍ਹਾਂ ਨੇ ਇੱਕ ਵਾਰ ਸ਼੍ਰੀਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਜੀ ਦੇ ਦਰਸ਼ਨ ਕਰ ਲਏ ਨਾ, ਉਹ ਦਰਸ਼ਨਾਂ ਦੇ ਵੱਲ ਤੱਕਦਾ ਹੀ ਰਹਿ ਗਿਆ। ਆਖਰਕਾਰ ਉਹ ਜ਼ਿੰਦਗੀ ਜਿੰਨਾ ਚਿਰ ਜੀਵਨ ਰਵੇਗਾ, ਓਨਾ ਚਿਰ ਉਹਦੇ ਹਿਰਦੇ 'ਚ ਉਹ ਦਰਸ਼ਨ ਜਾਣਗੇ ਨਹੀਂ। ਤੇ ਮਹਾਂਪੁਰਖਾਂ ਨੇ ਸਭੇ ਸਾਂਝੀਵਾਲ ਸਦਾਇਨ, ਤੂੰ ਕਿਸੇ ਨਾ ਦਿਸੇ ਬਾਹਰਾ ਜੀਉ। ਇਹੀ ਉਪਦੇਸ਼ ਸਰਬ ਸਾਂਝੀਵਾਲਤਾ ਦਾ ਸੰਸਾਰ ਨੂੰ ਦਿੱਤਾ। ਭੁੱਲਾ ਭਟਕਾ ਸੰਸਾਰ ਚੌਰਾਸੀਆਂ ਦੇ ਵਿੱਚ ਚੱਕਰ ਲਾਉਂਦਾ ਰਹਿੰਦਾ, ਉਹਨੂੰ ਬਾਹਰ ਕੱਢਣ ਲਈ ਦਿਨ ਰਾਤ ਇੱਕ ਕਰਕੇ ਸਾਰੇ ਹੀ ਨਗਰਾਂ ਸੰਸਾਰ 'ਚ ਗੁਰਬਾਣੀ ਕੀਰਤਨ ਦੁਆਰਾ ਸੰਗਤਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੋੜਨਾ ਕੀਤਾ। ਅਸੀਂ ਵੀ ਅੱਜ ਸਮੂਹ ਸੰਗਤਾਂ ਵੱਡੀ ਗਿਣਤੀ 'ਚ ਮਹਾਰਾਜ ਜੀ ਦੇ ਜਨਮ ਦਿਨ ਦੇ ਇਹ ਗੁਰਮਤਿ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ ਨਾ, ਇਹ ਸਤਿਗੁਰ ਦੀ ਕਿਰਪਾ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਰਾਇਆ। ਸਤਿਕਾਰ ਸਹਿਤ ਬਾਬਾ ਜੀ ਨੂੰ ਬੇਨਤੀ ਕਰਦੇ ਹਾਂ ਜੀ, ਮਹਾਂਪੁਰਖਾਂ ਦੇ ਇਹ ਕਮਾਏ ਪ੍ਰਵਚਨ ਵੀ ਆਪਾਂ ਸਰਵਣ ਕਰਨੇ ਆ, ਅਸੀਂ ਅਰਦਾਸ ਵੀ ਕਰਨੀ ਆ। ਮਹਾਂਪੁਰਖਾਂ ਦੇ ਸਥਾਨ ਤੇ ਆਏ ਆ ਨਾ, ਮੇਰੇ ਭਾਗ ਜੇ ਹੋਣ ਚੰਗੇਰੇ, ਮੈਂ ਦਰ ਤੇਰੇ ਤੇ ਆਵਾਂ, ਜੇ ਕਿਰਪਾ ਹੋ ਜਾਏ ਤੇਰੀ ਤਾਂ ਰੱਜ ਰੱਜ ਦਰਸ਼ਨ ਪਾਵਾਂ। ਮਹਾਰਾਜ ਜੀ ਦੇ ਜਨਮ ਦਿਨ ਦੀ ਖੁਸ਼ੀ ਨੂੰ ਸਾਰੀਆਂ ਸੰਗਤਾਂ ਨੇ ਗੱਜ ਕੇ ਜੈਕਾਰਾ ਬੁਲਾਉਣਾ ਜੀ। ਫਿਰ ਬਾਬਾ ਜੀ ਨੇ ਕੀਰਤਨ ਸ਼ੁਰੂ ਕਰ ਦੇਣਾ। ਬੋਲੇ ਸੋ ਨਿਹਾਲ। ਆਓ ਜੀ, ਮਹਾਂਪੁਰਖਾਂ ਦੇ ਕਮਾਏ ਪ੍ਰਵਚਨ ਸਰਵਣ ਕਰੀਏ, ਜਿਸ ਨਾਲ ਸਾਡਾ ਜੀਵਨ ਸਫਲ ਹੋ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।